ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਤੇ ਮਾਲ ਵੇਖ ਰਹੇ ਆ, ਬਾਈ ਕਹਿੰਦਾ ਸਾਰਾ ਹੀ ਸੇਲ ਹੈ। ਆ ਇਹਨਾਂ ਦੇ ਬੱਚੇ ਬੈਠੇ ਆ, ਨਿੱਕੇ ਨਿੱਕੇ ਮੁੱਲ ਹੋਣਗੇ। ਧਰਮਕੋਟ, ਮੋਗਾ ਇਸ ਏਰੀਏ ਚੋਂ ਮੁੱਲ ਰੇਟ ਬਾਈ ਉਹਨਾਂ ਦੇ ਸਾਰਿਆਂ ਨੂੰ ਜਾਇਜ਼ ਹੀ ਹੁੰਦੇ ਆ, ਤੁਸੀਂ ਸਾਰੇ ਹੀ ਜਾਣਦੇ ਆ। ਬਾਕੀ ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ।
9464028356 ਜੀ।
ਅੱਜ ਸਾਰੇ ਜਾਨਵਰ ਗਰਮੀ ਵਾਲੇ।
ਅੱਜ ਗਰਮੀ ਰਹਿਤੀ ਹੈ ਜੀ। ਇੱਕ ਗੱਭਣ ਆ ਜੀ, ਚਾਰ ਸੂਈਆਂ।
ਇਹ ਤੋਂ ਕਰ ਸ਼ੁਰੂ ਇੱਕ ਨੰਬਰ ਤੋਂ।
ਇਹ ਸਾਹੀਵਾਲ ਵੱਛੀ ਹੈਗੀ ਜੀ।
ਠੀਕ ਹੈ ਜੀ।
ਮੂੰਹ ਚਾਰ ਦੰਦ।
ਚੌਗੀ।
ਚੌਗੀ ਜੀ। ਇਹਦਾ ਮੰਨ ਕੇ ਚੱਲੋ ਹੋਊ ਤਾਂ 13-14 ਕਿਲੋ, 12 ਹੀ ਮੰਨੋ ਜੀ। ਬੌਲਾ ਹੀ ਆ ਜੇ, ਤੀਜਾ ਦਿਨ ਆ, ਵੱਛਾ ਬੈਠਾ।
ਕਿੰਨਾ ਕੁ ਪਿਆ ਜੂ?
ਜਿਸ ਹਿਸਾਬ ਨਾਲ ਜੀ ਹੁਣੇ 13-14 ਵਾ, 17-18 ਦਾ ਚਾਹੀਦਾ, ਬਾਕੀ ਅਗਲੀ ਸੇਵਾ ਦਾ ਆਪਾਂ ਗਾਰੰਟੀ ਕੋਈ।
ਜੈ ਜੈ।
ਇਹ ਦੇਖੋ ਜੀ, ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈਏ, ਮੁੜ ਕੇ ਬੰਦੇ ਕਿ ਨਹੀਂ ਬਾਹਲੇ ਘਟਾਉਣ ਲੱਗ ਜਾਂਦੇ ਯਾਰ। ਇਹ 47,000 ਦੀ ਵੈੜ ਦੇਣੀ ਆ ਭਾਜੀ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਮਗਰ ਬੱਚਾ ਇਹਦਾ ਉਹ ਬੈਠਾ, ਬੌਲੇ 'ਚ ਹੀ ਆ ਬਾਈ ਕਹਿੰਦਾ ਹਜੇ।
ਬਾਕੀ ਠੰਡੀ ਗਈ ਆ, ਬਰਫੀ ਇੱਕ ਹਿਸਾਬ।
ਠੰਡੀ ਕਾਹਦੀ, ਬਾਈ ਕਹਿੰਦਾ ਬਰਫੀ ਐ, ਬੌਲਾ ਹਜੇ, ਦੁੱਧ ਨਹੀਂ। 14, 13, 14 ਕਿਲੋ, 12 ਕਿਲੋ ਮੰਨ ਕੇ ਕੋਈ ਵੀ ਆ ਜੇ, ਦੁੱਧ ਦਾ ਵੱਧ ਪਿਆ ਦੇਣਾ ਨੇ, ਕਿਉਂਕਿ ਹਜੇ ਬੌਲਾ ਹੀ ਦੋਵਾਂ ਚਾਰਾਂ ਦਿਨਾਂ ਦੀ ਸੂਈ, 13-14 ਕਿਲੋ ਪਿਆ ਜੀ। ਦੁੱਧ ਕਿੰਨਾ ਕੁ ਪਿਆ ਜੂ ਬਾਈ?
ਯਾਰ ਜਿਸ ਹਿਸਾਬ ਨਾਲ ਵੱਛੀ ਨੂੰ ਚਾਹੀਦਾ 17-18 ਕਿਲੋ।
17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਤੇ ਮੁੱਲ ਕੁਛ ਵੀ ਨਹੀਂ, ਜਮਾਂ ਜਾਇਜ਼, 40 ਤੇ 7, 47,000 ਦੀ ਦੇ ਦੇਣੀ ਆ। ਤੇ ਭਾਵੇਂ ਧੁੱਪੇ ਖੜਾਈ ਰੱਖਿਓ। ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵੱਛੀ ਆ, ਮੱਝ ਵਰਗਾ ਦੁੱਧ ਹੋਊ, ਜਮਾਂ ਲੇਟ ਵਰਗਾ।
ਬਾਕੀ ਠੰਡੀ ਠੁੰਡੀ ਤਾਂ ਯਾਰ ਸਿਰਾ ਹੈ ਜੀ।
ਹਾਂ,
ਇੰਨੀ ਸਾਹੀਵਾਲ ਠੰਡੀ ਹੁੰਦੀ ਨਹੀਂਗੀ। ਆਪਾਂ ਲਿਆਉਣੇ ਹੀ ਉਹੋ ਜਿਹੀ ਜਿਹੜੀ ਇੱਕ ਅੱਧੀ ਭਾਲ ਕੇ ਦੇਖ ਲੈ।
ਮੱਝਾਂ ਵਾਂਗੂ 6.5 7 ਫੈਟ ਆਉਂਦੀ ਇਹਨਾਂ ਦੀ।
ਦੇਖ ਕਿੰਨਾ ਵਧੀਆ ਥਣ।
ਜਰਸੀ ਨਾਲੋਂ ਵੀ ਸਾਹੀਵਾਲ ਦਾ ਦੁੱਧ ਸੰਘਣਾ ਹੁੰਦਾ। ਤੇ ਮੁੱਲ ਕਿਹੜਾ ਫੰਡਰ ਮੱਝ ਨਾਲੋਂ ਵੀ ਘੱਟ ਆ, ਫੰਡਰ ਮੱਝ ਵੀ 50,000 ਦੀ ਵਿਕ ਜਾਂਦੀ ਆ, 47 ਦੀ ਦੇ ਦੇਣੀ ਆ। ਵਿੱਚੋਂ ਕੋਈ ਗੱਲ ਨਹੀਂ, ਮੌਕੇ ਤੇ ਮਾਣ ਤਾਣ ਥੋੜਾ ਘਣਾ ਕਰ ਦੂ, ਬੇਫਿਕਰ ਆ ਜਾਓ, ਬੇਫਿਕਰ ਹੋ ਕੇ ਆ ਜਾਓ। ਨਰਮ ਹੀ ਬੰਦਾ, ਕੋਈ ਗੱਲ ਨਹੀਂ, ਬਾਹਲੀ ਅੜੀ ਨਹੀਂ ਕਰਦਾ, ਕਰ ਦੂ ਮਾਣ ਤਾਣ। 47,000 ਦੀ ਦੇ ਦੇਣੀ ਆ, 13-14 ਕਿਲੋ ਬੌਲੀ ਹੈ ਤੇ 17-18 ਕਿਲੋ ਦੁੱਧ ਤਾਂ ਫਿਰ ਆਰਾਮ ਨਾਲ ਪਿਆ ਦੇਣਾ। ਹਜੇ ਤਾਂ ਵੀਡੀਓ ਬਣਾ ਰਹੇ ਆ 11 ਕੁ ਵਜੇ ਸ਼ਾਮ ਦੀ, ਚਵਾਈ 'ਚ ਸਾਰਾ ਦਿਨ ਪਿਆ, ਅੱਜ ਦਿਨ ਵਧੀਆ ਲੱਗਿਆ।
ਸਾਹੀਵਾਲ ਆਪਾਂ ਨਹੀਂ ਦੇਖੀ ਕਿਤੇ।
ਹਾਂ, ਸਾਹੀਵਾਲ ਥੋੜੀਆਂ ਹੀ ਆ ਜਿਹੜੀਆਂ ਸੀਲ ਸਾਊ ਹੁੰਦੀਆਂ, ਤੇ ਨਹੀਂ ਤਾਂ ਜਿਵੇਂ ਜੇ ਹੱਥ ਮਾਰੀ ਜਾਂਦਾ ਬਾਈ, ਉਹਨੂੰ ਗੁੱਟ ਲਾ ਦੇਣਾ ਹੀ ਉਹਨੇ, ਤੇ ਉਹਨੇ ਕਹਿਣੇ ਬਣਾ ਲਿਓ ਗੁੱਟ। ਗੁੱਟ ਛਾੜ ਬਹੁਤ ਭੈੜੀ ਮਾਰਦੀਆਂ ਏ, ਪਰ ਇਹ ਸੀਲ ਆ, ਬਰਫ ਵਰਗੀ ਆ ਜਮਾਂ। 2 ਨੰਬਰ ਤੇ ਆ ਜਾ ਬਾਈ।
ਦੂਜਾ ਸੂਆ ਸੂਈ ਆ ਜੀ, 6-7 ਦਿਨ ਹੋ ਗਏ ਸੂਈ ਨੂੰ, ਵੱਛਾ ਮਗਰ।
ਕਿੰਨਾ ਕੁ ਦੁੱਧ ਹੈ?
ਹੋਊਗਾ 12-13 ਕਿਲੋ, 11 ਕਿਲੋ ਜਦੋਂ ਮਰਜ਼ੀ ਮੰਨ ਕੇ ਆਏ।
ਜੈ ਜੈ ਮੁੱਲ।
ਇਹ ਮੁੱਲ ਜਿੰਨਾ ਮਰਜ਼ੀ ਕਰ ਲੈ ਯਾਰ, ਜਮਾਂ ਨੈਟ 42,000 ਦੀ ਦੇਣੀ ਆ, ਇਹ ਚੋਂ ਛੋੜ ਹੀ ਹੋਣੀ 100 ਰੁਪਈਆ, 45 47 ਜਿੰਨਾ ਮਰਜ਼ੀ ਮੁੱਲ ਕਰਾ ਲਓ।
ਮੁੱਲ 45 47 ਜਿੰਨਾ ਮਰਜ਼ੀ ਕਰਾ ਲਓ।
12 ਕਿਲੋ ਵਾਂਗੂ ਦੁੱਧ ਦਊ, 11 ਮੰਨ ਲਗੇ।
11 ਮੰਨੋ, ਹੋ 13 ਹੀ ਬਣਾਓ ਜੀ।
ਹੋਊਗਾ 13 ਹੀ ਬਾਈ ਕਹਿੰਦਾ। 6-7 ਦਿਨਾਂ ਦੀ ਸੂਈ ਆ, 42,000 ਦੀ ਦੇ ਦੇਣੀ ਆ ਤੇ ਦੁੱਧ 15 ਕਿਲੋ ਪਿਆਜੂ। ਵੱਡੀ ਵੈੜ ਆ, 6-7 ਦਿਨਾਂ ਦੀ ਸੂਈ ਆ। ਸਹੀ ਮਾਇਨੇ ਪਸ਼ੂ ਦਸੀ ਬਾਹਰੀ ਦੇਣੀ, ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਫੇਰ ਦੁੱਧ ਤੇ ਆਉਂਦਾ। 13-14 ਹੀ ਹੋਊ ਬਾਈ ਕਹਿੰਦਾ। 11 ਮੰਨ ਕੇ ਕੋਈ ਵੀ ਸੌਦਾ ਕਰ ਲੇ। 15 ਕਿਲੋ ਵੈੜ ਨੂੰ ਦੁੱਧ ਪਿਆਉਣਾ ਚਾਹੀਦਾ। ਮੁੱਲ ਵੀ ਫਿਰ ਕੁਛ ਨਹੀਂ, 42,000 ਦੀ ਦੇ ਦੇਣੀ ਆ। ਇਹ ਤਾਂ ਵੀਡੀਓ ਹੀ ਬਣਾ ਰਹੇ ਆ ਟਾਈਮ ਨਾਲ, ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਆਥਣੇ 4-5 ਵਜੇ, ਹਵਾਨੇ ਤੋਂ ਦੁੱਗਣੇ ਵਿਖਾਉਣੇ ਸੀ। ਬਾਕੀ ਇਹ ਤਾਂ ਸੂਈਆਂ ਸਵਾਈਆਂ ਹੈਗੀਆਂ, ਜਿਹੜੀ ਥੱਲੇ ਜਿੰਨਾ ਦੁੱਧ ਜਾਂ ਬੌਲਾ ਦੱਸਦਾ, ਕੰਡਾ ਬਾਲਟੀ ਲਿਆਵੇ ਅਗਲਾ, 2 ਟਾਈਮ 4 ਟਾਈਮ ਕੰਡੇ ਤੇ ਝੋਕ ਲੇ।
ਬਾਕੀ ਠੰਡੀ ਦੇਖ ਯਾਰ ਕਿੰਨੀ।
ਹਾਂ, ਸੀਲ ਸਾਊ ਬਹੁਤ ਹੈ, ਮੱਝਾਂ ਵਰਗੀਆਂ ਵਹਿੜਾਂ, ਮੱਝਾਂ ਵਰਗੀਆਂ ਮੈਂ ਤਾਂ ਕਹਿੰਦਾ ਕਿਉਂਕਿ ਗਰਮੀ ਆ ਗਈ ਆ, ਨਾ ਤਾਂ ਇਹ ਗਰਮੀ ਮਨਾਉਣ ਤੇ ਮੱਝ ਵਰਗਾ ਦੁੱਧ ਆਉਣਾ। ਮੁੱਲ ਨਿੱਕੇ ਨਿੱਕੇ ਫੰਡਰ ਮੱਝਾਂ ਨੂੰ ਵੀ ਘੱਟ ਆ। ਦੁੱਧ 17-18 ਪਿਆ ਜੂ, ਇੱਕ ਨੰਬਰ ਚੌਗੀ ਆ ਤੇ ਹਜੇ 7-8 ਸੂਏ ਵਧੀਆ ਦੁੱਧ ਪਿਆਉਣਾ। 12-13 ਕਿਲੋ ਬੌਲੀ ਆ ਖੁੱਲੀ, 17-18 ਕਿਲੋ ਦੁੱਧ ਪਿਆ ਦੇਣਾ। ਜਮਾਂ ਜਾਇਜ਼ ਮੁੱਲ 47 ਦੀ, ਵਿੱਚ ਮਾਨਤਾਨ ਹੋ ਜੂ। 2 ਨੰਬਰ ਥੱਲੇ 13 ਕਿਲੋ ਹੋਊਗਾ ਦੁੱਧ, ਦੇ ਦੇਣੀ ਆ 42,000 ਦੀ। 3 ਨੰਬਰ ਬਾਈ।
ਇਹ ਤੋਕੜ ਆ ਵੀਰੇ, ਰਹਿ ਗਏ 2 ਕਿੱਲੇ,
ਆਲੂ ਲੂ ਪੱਟ ਲਿਓ, 2 ਕਿੱਲੇ ਸਹੀ ਆ।
ਪੱਟੇ ਗਏ ਬਾਕੀ ਤਾਂ।
ਝਾੜ ਝੂੜ ਕਿਵੇਂ ਆ?
ਠੀਕ ਆ ਵੀਰੇ, ਆਪਣੇ ਗੇਤੇ ਸੀਗੇ ਨਾ ਥੋੜੇ ਜਿਹੇ, ਗੇਤੇ ਦਾ ਫਰਕ ਪੈਂਦਾ ਮੋਟਾ ਆਲੂ।
ਚਲੋ ਠੀਕ ਹੈ, ਹਾਂ ਚਲੋ ਇਹ ਵਧੀਆ ਗੱਲ ਆ।
ਹਾਂਜੀ ਹਾਂਜੀ।
ਇਹ ਤੇ ਆ ਜਾ, ਇਹਦੇ ਥੱਲੇ ਕਿੰਨਾ ਦੁੱਧ ਹੈ?
ਇਹ ਥੱਲੇ ਹੋਊਗਾ ਜੀ 9-10 ਕਿਲੋ, 9 ਹੀ ਮੰਨੋ।
ਠੀਕ ਹੈ, ਕਿੰਨੇ ਦੀ?
ਇਹ ਦੇ ਦੇਣੀ 25,000 ਦੀ।
ਕੱਢ ਬਾਹਰ ਨੂੰ।
ਵੱਛਾ ਇਹਦਾ ਉਹ ਬੈਠਾ।
ਉਹ ਬੈਠਾ ਭੱਬੂ ਇਹਦਾ ਸਰਟੀਫਿਕੇਟ ਆ, ਕਿਉਂਕਿ ਇਹਨਾਂ ਤੋਂ ਹੀ ਪਤਾ ਲੱਗਣਾ ਹੁੰਦਾ ਜਾਨਵਰ ਕਿੰਨੇ ਚਿਰ ਦਾ ਸੂਆ।
ਹਾਂ, ਬਾਕੀ ਚੁਆਈ ਚੁਈ ਇੱਕ ਨੰਬਰ ਆ, ਪਹਿਲਾ ਸੂਆ ਹੀ ਸੂਈ ਹੈ ਜੀ।
ਚਵਾਈ ਚੂਈ ਇੱਕ ਨੰਬਰ ਆ, ਪਹਿਲਾ ਸੂਆ, ਦੇ ਦੇਣੀ ਆ 25,000 ਦੀ। ਛੋੜ ਕਰੂ ਮੌਕੇ ਤੇ, ਕੋਈ ਗੱਲ ਨਹੀਂ, ਕਰ ਦੂ, ਬੇਫਿਕਰ ਹੋ ਕੇ ਆ ਜਿਓ। ਘੋੜੀ ਵਰਗੀ ਵੱਛੀ, ਪਹਿਲਣ, 9-10 ਕਿਲੋ ਦੁੱਧ ਆ, 9 ਕਿਲੋ ਹੀ ਮੰਨੋ ਬਾਈ ਕਹਿੰਦਾ।
9 ਮੰਨੋ ਯਾਰ, 1 ਮਹੀਨਾ ਤੇ 20 ਦਿਨ ਹੋ ਗਏ ਟੀਕਾ ਭਰਾਏ ਨੂੰ।
ਠੀਕ ਹੈ, 1 ਮਹੀਨਾ 20 ਦਿਨ ਹੋ ਗਏ ਟੀਕਾ ਭਰਾਏ ਨੂੰ। ਇਹ ਇਹਦੀ ਕਰਾਤੀ ਆ ਦੂਜੇ ਸੂਏ ਵਾਸਤੇ। 25,000 ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ ਹੈ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਇੰਨੇ ਇੰਨੇ ਦੁੱਧ ਵਾਲੀਆਂ ਵਹਿੜਾਂ ਦੇਣੀਆਂ ਵੀ ਕਿਹਨੇ ਆ। ਇੱਕ ਨੰਬਰ ਥੱਲੇ ਬੌਲੀ ਆ, 13 ਕਿਲੋ ਦੁੱਧ ਪਿਆਊਗੀ, 17-18, 47 ਦੀ। 2 ਨੰਬਰ 13 ਕਿਲੋ ਵਾਂਗੂ ਦੁੱਧ ਹੈ, 15 ਕਿਲੋ ਦੁੱਧ ਆਰਾਮ ਨਾਲ ਪਿਆ ਦੂ, 42 ਦੀ। 3-4 ਨੰਬਰ ਤੇ ਆ ਜਾ ਬਾਈ।
ਦੂਜਾ ਸੂਆ ਸੂਈ ਆ, ਕੱਲ ਹੀ ਸੂਈ ਆ, ਵੱਛਾ ਮਗਰ ਆ ਦੇ ਵਿੱਚ।
ਠੀਕ ਹੈ,
ਇਹ ਥੱਲੇ ਉਹ 11-12 ਕਿਲੋ ਬੋਲਾ, 10 ਹੀ ਮੰਨੋ ਜੀ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਤੇ ਹਿਸਾਬ ਨਾਲ ਵੱਛੀ 15-16 ਕਿਲੋ ਚਾਹੀਦਾ, ਬਾਹਲਾ ਨਹੀਂ ਆਪਾਂ ਕਹਿੰਦੇ।
ਨਿੱਕਾ ਜਿਹਾ ਬੋਲਾ, ਨਿੱਕਾ ਜਿਹਾ, ਨਿੱਕਾ ਜਿਹਾ।
ਬਾ ਇਹ ਨਿੱਕਾ ਜਿਹਾ ਹੀ ਆਪਾਂ ਕਰ ਦਿੰਦੇ ਆ, ਇਹ ਵੀ ਜਾਣ ਦੇ 43 ਦੀ ਯਾਰ।
ਚੱਕੋ ਬਈ, ਇਹ ਵੀ ਜਾਣ ਦਿਓ 43 ਦੀ।
ਮੰਗਣ ਨੂੰ ਤਾਂ ਬੜਾ ਮੰਗਣਾ ਜ਼ਿਆਦਾ ਸੀਗਾ ਜੇ ਹਿਸਾਬ ਨਾਲ ਬੈਠ ਥੱਲੇ ਦੁੱਧ ਆ, ਪਰ ਆਪਾਂ ਜਾਇਜ਼ ਹੀ ਮੰਗਣਾ।
ਠੀਕ ਹੈ।
ਚੱਲ ਛੱਡੋ।
11 12 ਹੋਊਗਾ, ਚੋ ਕੇ ਲੈ ਜਾਓ। ਦੁੱਧ 15 ਪਿਆ ਜੇ, 16 ਪਿਆ ਜੇ, 17 ਪਿਆ ਜੇ, ਉਹ ਤੁਹਾਡੀ ਸੇਵਾ। ਜੇ ਕੋਈ ਕਿਲੋ 2 ਕਿਲੋ ਦਾਣਾ ਵੱਧ ਪਾ ਲੂ ਤੇ 2 ਕਿਲੋ ਦੁੱਧ ਵੱਧ ਚੋਲੂ। ਅੱਜ 11 12 ਤਿਆਰ ਆ। ਦਿਨ ਇਹਨੂੰ ਕਿੰਨੇ ਹੋ ਗਏ?
ਕੱਲ ਹੀ ਸੂਈ ਆ ਵੀਰੇ।
ਕੱਲ ਹੀ ਸੂਈ ਆ। ਲਓ ਵੀ ਬੌਲੀ ਇਹਦੇ ਥੱਲੇ ਤਾਂ 11 12 ਕਿਲੋ।
ਹਾਂ, 10 ਮੰਨ ਕੇ ਜਦੋਂ ਮਰਜ਼ੀ ਆਈ ਯਾਰ।
10 ਮੰਨ ਕੇ ਜਦੋਂ ਮਰਜ਼ੀ ਆ ਜਾਓ, ਤੜਕੇ 6 ਵਜੇ ਚੋਲੋ, ਆਥਣੇ 6 ਵਜੇ ਚੋਲੋ, ਅਗਲੇ ਦਿਨ ਫੇਰ ਚੋਲਿਓ, ਆਪਦੀ ਟਿਕਾ ਕੇ ਕਸਰ ਕੱਢ ਕੇ ਲਿਜਾਇਓ। 11 12 ਬੌਲੀ ਹੋਊ, 10 ਮੰਨ ਕੇ ਕੋਈ ਵੀ ਸੌਦਾ ਕਰ ਲਓ। ਆ ਬੱਚਾ ਸੀਲ ਸਾਊ ਪੂਰੀ ਆ, ਹਾਂ, ਪੂਰਾ ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ, ਜਮਾਂ ਜਾਇਜ਼ ਮੁੱਲ ਭਰਾਵੋ ਯਾਰ, ਇਦੂੰ ਘੱਟ ਮੁੱਲ ਚ ਕਿਹਨੇ ਦੇਣੀਆਂ।
ਠੰਡੀ ਠੁੰਡੀ ਬਹੁਤ ਹੈ, ਜਿਵੇਂ ਮਰਜ਼ੀ। ਥਣ ਬੜਾ ਵਧੀਆ ਲੱਗਾ ਬਾਈ।
ਅੱਗੇ ਆ ਜਾ ਬਾਈ, ਚਿੱਟੀ ਦੇ, ਚਿੱਟੀ ਚਿੱਟੀ।
ਇਹ ਲੈ ਜੋ ਜੇ ਇੱਕ ਹਫ਼ਤਾ ਮੇਰੇ ਹਿਸਾਬ ਚ ਕੱਚੀ ਹੈ ਜੀ ਉਵੇਂ ਵੈੜ, ਬਾਕੀ ਹੁਣ ਭਰਦੀ ਆਉਂਦੀ ਆ, ਦੇਖ ਕਿੰਨੀ ਵਧੀਆ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂ?
ਉਹਨਾਂ ਨੇ ਦੱਸਿਆ ਵੀਰੇ 16 17 ਕਿਲੋ, ਤੇ ਬਾਕੀ ਜੀ ਅਗਲੇ ਸੇਵਾ ਹੁੰਦਾ, ਆਪਾਂ ਕਿਹੜਾ ਚੋ ਕੇ ਆਏ ਆ।
ਨਿੱਕਾ ਜਿਹਾ ਮੁੱਲ, ਨਿੱਕਾ ਜਿਹਾ।
ਨਿੱਕਾ ਜਿਹਾ ਅੱਜ ਜਾਣ ਦੇ 48,000 ਦੀ ਦੇ ਦਾਂਗੇ।
ਚੱਕੋ ਵੀ 48,000 ਦੀ। 5-6 ਦਿਨ ਹਜੇ ਨੇ ਲੈ ਜਾਣੇ ਆ, ਹੋ ਸਕਦਾ ਪਤਾ ਨਹੀਂ ਹੁੰਦਾ ਜਾਨਵਰ ਦਾ, ਬਾਕੀ ਪਹਿਲਾਂ ਸੂਪੇ ਜਾਂ ਉੱਪਰ ਲੈ ਜੇ। 16 17 ਕਿਲੋ ਦੁੱਧ ਬਾਈ ਦੱਸਦਾ ਕਿਹਨੇ ਦਿੱਤਾ ਪਹਿਲਾਂ ਨੇ, ਦੂਜੇ ਸੂੰਦੀ ਆ, 48,000 ਦੀ ਦੇ ਦੇਣੀ ਆ। ਮੁੱਲ ਸਾਰੇ 50 ਤੋਂ ਅੰਦਰ ਆ। ਦੁੱਧ ਚੰਗਾ ਜਿਹੜੀਆਂ ਪਹਿਲੀਆਂ ਸੂਈਆਂ, ਪਰ ਮੁੱਲ ਅੰਦਰ ਆ 50 ਤੋਂ, ਜਾਇਜ਼ ਮੁੱਲ ਆ ਜਮਾਂ। ਹੋਰ ਕਿਸੇ
ਆਪਣਾ 1000 2000 ਵਾਲੇ ਮਾਰਜਨ ਹੁੰਦਾ ਵੀਰੇ, ਆਉਂਦੇ ਮਾਲ ਦਾ ਤੁਰਿਆ ਜਾਂਦਾ।
ਠੀਕ ਹੈ, ਆਉਂਦਾ ਮਾਲ ਤੇ ਬਾਈ ਕਹਿੰਦਾ ਤੁਰਿਆ ਜਾਂਦਾ, 1000 2000 ਵਾਲਾ 1500 ਵਾਲਾ ਕੰਮ ਹੀ ਆ ਬਾਈ ਕਹਿੰਦਾ ਆਪਣਾ ਤਾਂ। ਤਾਂਹੀਓ ਫਿਰ ਡੇਲੀ ਪਸ਼ੂ ਆਉਂਦੇ ਆ, ਡੇਲੀ ਵੀ ਵਿਕੀ ਜਾਂਦੇ ਆ। ਹੁਣ ਆਹ ਵੈੜ ਥੱਲੇ 13 ਕਿਲੋ ਵਾਂਗੂ ਬੌਲੀ ਆ, 17 18 ਦੁੱਧ ਪਿਆਉਣਾ, ਇੱਕ ਹੈ ਸਾਹੀਵਾਲ ਦੁੱਧ ਮੱਝ ਵਰਗਾ ਹੋਣਾ। ਮੁੱਲ ਕਿਹੜਾ ਕੀਤਾ ਬਾਈ ਨੇ 47,000। ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ ਜਿਹੜੇ 10-10 ਹਜ਼ਾਰ ਨਫਾ ਲੈਂਦੇ ਆ, 55 57 ਮੁੱਲ ਹੋਣਾ ਸੀ, ਜਮਾਂ ਜਾਇਜ਼ ਮੁੱਲ।
ਤੇ ਮੈਂ ਇੱਕ ਵਾਰੀ ਬੇਨਤੀ ਕਰਨੀ ਆ ਭਾਈ ਯਾਰ, ਦੇਖੋ ਬਾਈ ਜੀ, ਕੋਈ ਵੀ ਬੰਦਾ ਆ ਨਹੀਂ ਸਾਈ ਪਾਇਆ ਕਰੋ।
ਹਾਂ
ਸਾਈ ਪਾ ਕੇ ਪਹਿਲਾਂ ਸਾਈ ਨਹੀਂ ਪਾਉਂਦੇ, ਫੇਰ ਕਹਿੰਦੇ ਅਸੀਂ ਇੱਥੇ ਆ ਗਏ, ਇੱਥੇ ਆ ਗਏ, ਤੇ ਮੁੜ ਕੇ ਨਾ ਫੋਨ ਚੱਕਦੇ ਆ, ਤੇ ਮੁੜ ਕੇ ਜੇ ਆਪਾਂ ਵੇਚਤੀ ਫਿਰ ਅਗਲੇ ਨੇ ਕਹਿਣਾ ਯਾਰ ਵਪਾਰੀ ਨੇ ਗਾਂ ਵੇਚਤੀ,
ਹਾਂ ਹਾਂ, ਅਸੀਂ ਤਾਂ ਆਈ ਜਾਂਦੇ ਸੀ।
ਅਸੀਂ ਆਈ ਜਾਂਦੇ ਹੈ ਕਿ ਨਹੀਂ। ਤੇ ਵੀਰਾ ਬਣ ਕੇ ਦੋ ਦੋ ਦਿਨ ਨਾ ਖੜਾਇਆ ਕਰੋ ਪਸ਼ੂ, ਕਿਉਂਕਿ ਵੀਰੇ ਪਸ਼ੂਆਂ ਦਾ ਹੁੰਦਾ ਟਾਈਮ 4-5 ਘੰਟੇ ਵਿਕਣ ਦਾ, ਮੇਨ ਸਹੀ ਇੱਕ ਦਿਹਾੜੀ ਲਾ ਲਓ।
ਹਾਂ ਹਾਂ ਹਾਂ
ਤੇ ਐਵੇਂ ਮੈਂ ਅਸੀਂ ਇੱਥੇ ਆ ਗਏ, ਇੱਥੇ ਆ ਗਏ, ਉਹ ਭਾਈਆਂ ਨੂੰ ਵੀ ਬੇਨਤੀ ਆ, ਦੇਖਦੇ ਹੋਣਗੇ ਵੀਡੀਓ ਆਪਣੀ ਹੁਣ, ਹੈ ਕਿ ਨਹੀਂ, ਤੇ ਵੀ ਕਿਸੇ ਨੂੰ ਖਰਾਬ ਨਾ ਕਰੋ, ਕਿ ਨਹੀਂ।
ਹਾਂ ਹਾਂ ਹਾਂ, ਮਾੜੀ ਗੱਲ ਹੈ ਜੇ ਵਪਾਰੀ ਖਰਾਬ ਕਰਦਾ ਫਿਰ ਚੀਕਾ ਮਾਰਦੇ ਆ।
ਹਾਂ, ਐਵੇਂ ਜੇ ਵਪਾਰੀ ਹੁਣ ਖਰਾਬ ਕਰਦਾ ਫਿਰ ਗਲਤ ਸੀ ਗੱਲ। 2 ਰੁਪਈਏ ਪਾਏ ਯਾਰ ਸਾਈ ਦੇ, ਦੇਖੋ ਬਈ ਕੋਈ ਗੱਲ ਆ।
2 ਰੁਪਈਏ ਤੇਰਾ ਭਲਾ ਹੋਵੇ।
ਹਾਂ, ਕਹਿੰਦੇ ਅਸੀਂ ਪਾਉਂਦੇ ਆ, ਕਹਿੰਦੇ ਅਸੀਂ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਉਹਨੇ ਕਹਿੰਦੇ ਚੈੱਕ ਕਰਦੇ ਆ, ਚੈੱਕ ਕਰਕੇ 2 ਰੁਪਈਏ ਤੇ ਮੁੜ ਕੇ, ਹਾਂ, ਮੁੜ ਕੇ ਕਹਿੰਦੇ ਅਸੀਂ ਗੱਡੀ ਲੈ ਕੇ ਤੁਰ ਪਏ ਬਾਈ।
2 ਰੁਪਈਏ ਦਾ ਜਵਾਕ ਨਹੀਂ ਲੈਂਦਾ ਕੋਈ। ਅੱਛਾ
ਫੇਰ ਕਹਿੰਦੇ ਅਸੀਂ ਇੱਥੇ ਆ ਗਏ, ਇੱਥੇ ਆ ਗਏ ਆ। ਫੇਰ ਕਹਿੰਦੇ ਪਿੰਡ ਤੁਹਾਡਾ ਰਹਿ ਗਿਆ 5 ਮਿੰਟਾਂ ਦਾ ਕਿਲੋਮੀਟਰ ਤੇ।
ਅੱਛਾ,
ਮੈਂ ਕਿਹਾ ਚੱਲ ਠੀਕ ਆ, ਮੈਂ ਆਲੂ ਭਰਦਾ ਸੀ ਟਰਾਲੀਆਂ।
ਹਾਂ
ਤੇ ਮੁੜ ਕੇ ਕਹਿੰਦੇ ਬਾਈ ਅਸੀਂ ਤਾਂ 40 ਕਿਲੋਮੀਟਰ ਲੰਘ ਗਏ।
5 ਮਿੰਟਾਂ 'ਚ 40 ਕਿਲੋਮੀਟਰ ਲੰਘ ਗਏ।
ਦੱਸੋ ਹੁਣ ਕਹਿੰਦੇ 5 ਮਿੰਟਾਂ ਦੀ ਵਾਟ ਤੁਹਾਡੇ ਪਿੰਡ ਦੀ ਰਹਿ ਗਈ ਤੇ ਕਹਿੰਦੇ 5 ਮਿੰਟਾਂ 'ਚ ਅਸੀਂ 40 ਕਿਲੋਮੀਟਰ ਲੰਘ ਗਏ।
ਹਾਂ, ਤੁਹਾਡਾ ਭਲਾ ਹੋਵੇ, ਕਹਿੰਦੇ ਗਾਹ ਲੰਘ ਗਏ।
ਤੇ ਆਪਾਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਇਹੋ ਜਿਹਾ ਕੰਮ ਨਾ ਕਰੋ। ਜੇ ਵਪਾਰੀ ਖਰਾਬ ਕਰੇ ਫਿਰ ਅਗਲੇ ਨੇ 100 ਨੂੰ ਕਹਿਣਾ ਯਾਰ ਵਪਾਰੀ ਨੇ ਖਰਾਬ ਕੀਤਾ ਕਿ ਨਹੀਂ।
ਹੂੰ
ਤੇ ਬਾਈ ਬਣ ਕੇ ਵੀ ਇਹ ਮਿਹਨਤੀ ਆ ਵੀ ਇਹੋ ਜਿਹਾ ਕੰਮ ਨਾ ਕਰੋ, ਨਹੀਂ ਲੈਣੀ ਨਾ ਲਓ ਗਾਂ।
ਹੂੰ ਹੂੰ
ਆਪਾਂ ਕਿਹੜਾ ਕਹੇ ਤੇ ਜ਼ਬਰਦਸਤੀ ਬੰਨਣ ਜਾਂਦੇ ਵੀ ਯਾਰ ਸਾਡੀ ਗਾਂ ਫੜ ਤੇ ਬਾਈ ਬਣ ਕੇ ਪੈਸੇ ਦੇ, ਹੈ ਕਿ ਨਹੀਂ।
ਹਾਂ ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ ਆ।
ਆਪਾਂ ਤਾਂ ਇਹੀ ਵੀ ਮਿਹਨਤੀ ਕਰਦੇ ਆ ਵੀ ਇਹੋ ਜਿਹਾ ਕੰਮ ਨਾ ਖਰਾਬ ਕਰੋ ਯਾਰ।
ਨਾਲੇ ਖਰਾਬ ਕੀਤਾ, ਨਾਲੇ ਫਿਰ ਵੀ ਮਿਹਨਤ ਕਰਦੇ ਆ।
ਹਾਂ ਚਲੋ ਮਿਹਨਤੀ ਆ ਵੀਰੇ, ਆਪਾਂ ਨਰਮ ਬੰਦੇ, ਆਪਾਂ ਇਹੋ ਜਿਹਾ ਕੀ ਲੈਣਾ ਕਿ ਨਹੀਂ ਕਿਸੇ ਤੋਂ।
ਹਾਂ, ਹੂੰ ਹੂੰ
ਆਪਾਂ ਤਾਂ ਇਹ ਕਹਿੰਦੇ ਆ ਵੀ ਕਿਸੇ ਨੂੰ ਖਰਾਬ ਨਾ ਕਰੋ ਯਾਰ। ਦੇਖੋ ਪੈਸੇ ਲਾ ਕੇ ਲਿਆਂਦੇ ਜਾਨਵਰ, ਜੇ ਤੁਹਾਨੂੰ ਫਿੱਟ ਆ ਤੇ ਠੀਕ ਹੈ, ਨਹੀਂ ਤੇ ਨਾ।
ਹਾਂ ਦੋਸਤੋ, ਗਊ ਬੰਦਾ ਜਮਾ ਯਾਰ, ਗਊ ਬੰਦੇ ਨੂੰ ਨਾ ਖਰਾਬ ਕਰੋ। ਕੋਈ ਉਹ ਜਿਹਾ ਬੰਦਾ ਹੁੰਦਾ ਤਾਂ ਚੱਲ ਜਾਂਦਾ, ਜਿਹੜਾ ਕੋਈ ਚਤਰ ਚਲਾਕੀਆਂ ਵਾਲਾ ਬੰਦਾ ਹੁੰਦਾ ਚਲੋ ਉਹਨੂੰ ਖਰਾਬ ਕਰ ਲਓ, ਜਿਹੜਾ ਆਪ ਕਿਸੇ ਨੂੰ ਕਰਦਾ, ਪਰ ਇਦਾਂ ਦੇ ਗਊ ਬੰਦੇ ਨੂੰ ਖਰਾਬ ਕਰਨਾ ਮਾੜੀ ਗੱਲ ਆ ਯਾਰ। ਫੋਨ ਨੰਬਰ ਸਕਰੀਨ ਤੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।